ਮਾਂ ਜੋ ਬੀਜਵੀ ਸਾਹਿਬ ਦੇ ਹਦਤਾਂ ਅੰਦਾਵ ਫਾਲੋਓਰ ਪੰਜਾਬ ਕੱਛੇ ਚੱਲ ਰਿਹਾ ਉਹਦੇ ਪਾਰਟ ਦੇ ਵਿੱਚ ਹੀ ਇਥੇ ਕਮਿਸ਼ਨਰੇਟ ਦੇ ਵਿੱਚ ਜਿੱਥੇ ਵੀ ਜ਼ਿਆਦਾ ਜਿਆਦਾ ਨਸ਼ਿਆਂ ਵਾਲੀਆਂ ਜਿਹੜੀਆਂ ਬਸਤੀਆਂ ਦੇ ਵਿੱਚ ਬੋਲਵਾਲਾ ਹੈਗਾ ਉਥੇ ਕੋਆਰਡੀਨੇਟ ਸਰਜਰੀਪੇਸ਼ਨ ਚੱਲ ਰਹੀ ਹੈ ਨੇ ਤੇ ਉਹਦੇ ਤਹਿਤ ਹੀ ਸਾਰੀ ਜਿਹੜੀ ਪ੍ਰੋਗਰਾਮ ਹੈ ਜਿਹੜੇ ਨਸ਼ੇ ਦੇ ਸਮਗਲਰ ਹੈਗੇ ਉਹਨੂੰ ਕਿਸੇ ਪੂਰੇ ਤਰੀਕੇ ਨਾਲ ਕਾਬੂ ਕੀਤਾ ਜਾਵੇ ਕੋਈ ਉਹਨਾਂ ਨੂੰ ਮੌਕਾ ਨਾ ਦਿੱਤਾ ਜਾਵੇ ਕਿ ਉਹ ਸਮਾਜ ਨੂੰ ਬਰਬਾਦ ਕਰਨ ਵਾਲੇ ਕੋਈ ਉਪਰਾਲੇ ਕਰ ਰਹੇ ਹੋਣ ਇਸ ਕਰਕੇ ਲਗਾਤਾਰ ਪੰਜਾਬ ਪੁਲਿਸ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਇਹਦੇ ਵਿੱਚ ਸਾਡਾ ਇੱਕ ਉਪਰਾਲਾ ਹੈਗਾ ਕਿ ਆਪਾਂ ਕਵਰਡਨ ਕਰਦੇ ਹੈਗੇ ਏਰੀਆ ਨੂੰ ਉਸ ਤੋਂ ਬਾਅਦ ਉਹਨੂੰ ਸਰਚ ਕਰਦੇ ਹੈਗੇ ਤੇ ਸਰਚ ਕਰਨ ਤੋਂ ਬਾਅਦ ਜਿਹੜੇ ਹੌਟ ਸਪੌਟ ਸਾਡੇ ਵੱਲੋਂ ਆਈਡੈਂਟੀਫਾਈਡ ਹੈਗੇ ਉਹ ਜਿਹੜੇ ਕ੍ਰਿਮਿਨਲ ਜਿਹਨੂੰ ਆਪਾਂ ਆਈਡੈਂਟੀਫਾਈ ਕੀਤਾ ਹੋਇਆ ਹੈ ਜਿਹੜੇ ਰੈਗੂਲਰ ਆਫੈਂਡਰ ਹੈਗੇ ਨੇ ਫ੍ਰੀਕੁਐਂਟ ਆਫੈਂਡਰ ਨੇ ਉਹਨਾਂ ਦੇ ਖਿਲਾਫ ਆਪਾਂ ਕਾਰਵਾਈ ਕਰ ਰਹੇ ਹੈਗੇ ਉਹਨਾਂ ਨੂੰ ਸਰਚ ਕਰਦੇ ਹੈਗੇ ਇਹ ਮਾਨਯੋਗ ਡੀਜੀਪੀ ਸਾਹਿਬ ਦੇ ਹਦਾਇਤਾਂ ਅਨੁਸਾਰ ਫਾਲੋਅ ਅਪ ਪੰਜਾਬ ਕਿਸਾ ਚੱਲ ਰਿਹਾ ਉਹਦੇ ਪਾਰਟ ਦੇ ਵਿੱਚ ਇੱਥੇ ਕਮਿਸ਼ਨਰੇਟ ਦੇ ਵਿੱਚ ਜਿੱਥੇ ਵੀ ਜ਼ਿਆਦਾ ਜਿਹੜਾ ਨਸ਼ਿਆਂ ਦਾ ਜਿਹੜੀਆਂ ਬਸਤੀਆਂ ਦੇ ਵਿੱਚ ਬੋਲਵਾਲਾ ਹੈਗਾ ਉਥੇ ਕੋਆਰਡੀਨੇਟਡ ਸਰਜਰੀ ਆਪਰੇਸ਼ਨ ਚੱਲ ਰਹੇ ਨੇ ਤੇ ਉਹਦੇ ਤਹਿਤ ਹੀ ਸਾਰੀ ਇਹ ਜਿਹੜੀ ਪ੍ਰੋਗਰਾਮ ਹੋਏਗਾ ਸਰ ਗੜ ਬਣਾਇਆ ਜਾਂਦਾ ਜੀ ਨਸ਼ੇ ਨੂੰ ਲੈ ਕੇ ਨਾਲ ਨਾਲ 40 ਫੁੱਟ ਦੇ ਅੰਦਰ ਵੀ ਗੜ ਬਣਾਇਆ ਜਾ ਰਿਹਾ ਜੀ ਨਸ਼ੇ ਨੂੰ ਲੈ ਕੇ ਸਰ ਬਿਲਕੁਲ ਹੈਗਾ ਲੋਕੀ ਜਿਹੜੇ ਐਡਿਕਟ ਨੇ ਇਥੋਂ ਦੇ ਉਹਨਾਂ ਨੂੰ ਇਹ ਇਹਦੇ ਤਿੰਨ ਹੀ ਹੱਲ ਨੇ ਇੱਕ ਤਾਂ ਇਨਫੋਰਸਮੈਂਟ ਜਿਹੜੀ ਅਸੀਂ ਕਰ ਰਹੇ ਆਂ ਦੂਸਰਾ ਮੈਡੀਕਲ ਇਹਦਾ ਟਰੀਟਮੈਂਟ ਹੋਵੇ ਤੀਸਰਾ ਸੋਸ਼ਲ ਪ੍ਰੋਬਲਮ ਹੈਗੀ ਆ ਸੋਸ਼ਲ ਸਮਾਜ ਇਸ ਗੱਲ ਨੂੰ ਐਕਸੈਪਟ ਕਰੇ ਵੀ ਹਾਂ ਤੇ ਰਿਡਕਟ ਤੇ ਉਹਨਾਂ ਦਾ ਇਲਾਜ ਕਰਾਵੇ ਇਹ ਸਾਰੇ ਜੋ ਤਿੰਨੇ ਵੰਗ ਇਕੱਠੇ ਹੋ ਕੇ ਕੰਮ ਕਰਨਗੇ ਨਸ਼ੇ ਡੈਫੀਨਿਟਲੀ ਕੈਨ ਬੀ ਕੰਟਰੋਲ ਕਿਸੇ ਵੀ ਤਰੀਕੇ ਨਾਲ ਜਿਹੜੇ ਨਸ਼ੇ ਦੇ ਸਮਗਲਰ ਹੈਗੇ ਉਹਨੂੰ ਕਿਸੇ ਪੂਰੇ ਤਰੀਕੇ ਨਾਲ ਕਾਬੂ ਕੀਤਾ ਜਾਵੇ ਕੋਈ ਉਹਨਾਂ ਨੂੰ ਮੌਕਾ ਨਾ ਦਿੱਤਾ ਜਾਵੇ ਕਿ ਉਹ ਸਮਾਜ ਨੂੰ ਬਰਬਾਦ ਕਰਨ ਵਾਲੇ ਕੋਈ ਉਪਰਾਲੇ ਕਰ ਰਹੇ ਹੋਣ ਇਸ ਕਰਕੇ ਲਗਾਤਾਰ ਪੰਜਾਬ ਪੁਲਿਸ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਇਹਦੇ ਵਿੱਚ ਸਾਡਾ ਇੱਕ ਉਪਰਾਲਾ ਹੈਗਾ ਕਿ ਆਪਾਂ ਗਾਰਡਨ ਕਰਦੇ ਹੈਗੇ ਏਰੀਏ ਨੂੰ ਉਸ ਤੋਂ ਬਾਅਦ ਉਹਨੂੰ ਸਰਚ ਕਰਦੇ ਹੈਗੇ ਤੇ ਸਰਚ ਕਰਨ ਤੋਂ ਬਾਅਦ ਜਿਹੜੇ ਹੌਟ ਸਪੌਟ ਸਾਡੇ ਵੱਲੋਂ ਆਈਡੈਂਟੀਫਾਈਡ ਹੈਗੇ ਉਹ ਜਿਹੜੇ ਕ੍ਰਿਮਿਨਲ ਜਿਹਨੂੰ ਆਪਾਂ ਆਈਡੈਂਟੀਫਾਈ ਕੀਤਾ ਹੋਇਆ ਹੈ ਜਿਹੜੇ ਰੈਗੂਲਰ ਆਫੈਂਡਰ ਹੈਗੇ ਨੇ ਫ੍ਰੀਕੁਐਂਟ ਆਫੈਂਡਰ ਨੇ ਉਹਨਾਂ ਦੇ ਖਿਲਾਫ ਆਪਾਂ ਕਾਰਵਾਈ ਕਰ ਰਹੇ ਹੈਗੇ ਉਹਨਾਂ ਨੂੰ ਸਰਚ ਕਰਦੇ ਹੈਗੇ ਤੇ ਇਸ ਸੰਬੰਧ ਵਿੱਚ ਅੱਜ ਇੱਥੇ ਤਿੰਨ ਜ਼ੋਨ ਵਿੱਚ ਵੰਡ ਕੇ ਅੰਮ੍ਰਿਤਸਰ ਦੇ ਜਿਹੜੇ ਹੌਟ ਸਪੌਟ ਆਪਾਂ ਜਿਹਨੂੰ ਆਈਡੈਂਟੀਫਾਈ ਕੀਤਾ ਹੋਇਆ ਕਿ ਸਾਨੂੰ ਸ਼ੱਕ ਹੈਗਾ ਕਿ ਉੱਥੇ ਇਹ ਐਕਟੀਵਿਟੀ ਹੋ ਸਕਦੀ ਹੈ ਉਹਦੇ ਵਿੱਚ 17 ਪੁਲਿਸ ਥਾਣਿਆਂ ਵਿੱਚ ਇਹ 25 ਮੁਹੱਲੇ ਹੈਗੇ ਨੇ ਬਸਤੀਆਂ ਜਿਹਦੇ ਵਿੱਚ ਸਾਡੇ ਵੱਲੋਂ ਇਹ ਅੱਜ ਕੋਆਰਡੀਨੇਟਡ ਸਚ ਆਪਰੇਸ਼ਨ ਕੀਤਾ ਜਾ ਰਿਹਾ ਸਰ ਲਗਾਤਾਰ ਪਾਕਿਸਤਾਨ ਤੋਂ ਨਰੋਕ ਆ ਰਹੇ ਹੈਰੋਇਨ ਆ ਰਹੀ ਹੈ ਸਰ ਇਹਨਾਂ ਲੋਕਾਂ ਵਾਸਤੇ ਵੀ ਕੀਤਾ ਜਾ ਰਿਹਾ ਇਹਦੇ ਲਈ ਲਗਾਤਾਰ ਸਾਡੇ ਵੱਲੋਂ ਨਿਗਰਾਨੀ ਕੀਤੀ ਜਾ ਰਹੀ ਹੈ ਕਿ ਬੀਐਸਐਫ ਤੇ ਸਾਡੇ ਵੱਲੋਂ ਕੋਆਰਡੀਨੇਟਡ ਅਫਰਟ ਹੈ ਅਪਾ ਤੱਕ ਕਿ ਵਰਨ ਬਾਰਡਰ ਤੋਂ ਲੈ ਕੇ 10 ਕਿਲੋਮੀਟਰ ਅੰਦਰ ਤੱਕ ਜਿਹੜੇ ਏਰੀਆ ਹੈਗੇ ਉਹਨੂੰ ਆਈਡੈਂਟੀਫਾਈ ਕੀਤਾ ਹੋਇਆ ਉਹਦੇ ਵਿੱਚ ਸਾਡੇ ਜਿਹੜੇ ਹੈਗੇ ਵਿਲੇਜ ਦੀ ਜਿਹੜੀ ਕਮੇਟੀ ਹੈਗੀਆ ਉਹਨਾਂ ਨਾਲ ਸਾਡਾ ਕੋਆਰਡੀਨੇਸ਼ਨ ਹੈਗਾ ਤਾਂ ਕਿ ਜੇ ਅਗਰ ਕੋਈ ਵੀ ਸੰੰਧਿਗਤ ਗਤੀਵਿਧੀ ਉੱਥੇ ਦੇਖੀ ਜਾਵੇ ਤੇ ਆਪਾਂ ਇਮੀਡੀਏਟਲੀ ਐਕਸ਼ਨ ਵਿੱਚ ਆ ਜਾਣੇ ਹੈਗੇ ਸਾਡੇ ਵੱਲੋਂ ਬਹੁਤ ਵੱਡੀ ਤਾਜ਼ਾਦ ਵਿੱਚ ਡਰੋਨ ਮਾਰਗ ਰਾਇਏ ਗਏ ਨੇ ਤੇ ਵੱਡੀ ਤੈਦਾਦ ਵਿੱਚ ਰਿਕਵਰੀ ਕੀਤੀ ਗਈ ਹੈ ਹੀਰੋਇਨ ਦੀ ਸਰ ਹੁਣ ਤਾਂ ਸਰ ਕਿੰਨੇ ਕਿਲੋ ਹੀਰੋਇਨ ਫੜੀ ਗਈ ਹੈ ਇਸ ਸਾਲ ਦੇ ਵਿੱਚ ਦੇਖੋ ਇਹਦਾ ਡਾਟਾ ਮੇਰੇ ਕੋਲ ਇਸ ਵੇਲੇ ਤੇ ਨਹੀਂ ਹੈਗਾ ਆਦਰਵਾਇਜ਼ ਮੇਰਾ ਖਿਆਲ ਹੈ ਤਕਰੀਬਨ 15000 ਕਰੋੜ ਰੁਪਏ ਦੀ ਜਿਹੜੀ ਹੈਗੀ ਉਹ ਹੀਰੋਇਨ ਸਾਡੇ ਵੱਲੋਂ ਜਿਹੜਾ ਇਲੈਕਸ਼ਨ ਹੈਗਾ ਉਹਦੇ ਦਰਮਿਆਨ ਸਾਡੇ ਵੱਲੋਂ ਰਿਕਵਰ ਹੋਈ ਸੀਗੀ ਕਿ ਆਪਾਂ ਪੂਰੀ ਰਿਕਵਰੀ ਕਰਨ ਦੇ ਵਿੱਚ ਪੂਰੇ ਇੰਡੀਆ ਵਿੱਚ 3 ਰੇਟ ਹੋਈ ਸੀ ਕਿ ਜਿਹਦੇ ਵਿੱਚ ਪੰਜਾਬ ਪੁਲਿਸ ਵੱਲੋਂ ਜਿਹੜਾ ਹੈਗਾ ਉਹ ਨਸ਼ਾ ਫੜਿਆ ਗਿਆ ਸੀਗਾ ਹੁਣ ਤੱਕ ਕਿੰਨੇ ਬੰਦੇ ਫੜੇ ਇੱਥੇ ਇਸ ਵੇਲੇ ਤੇ ਜਿਹੜਾ ਇਸ ਥਾਂ ਤੇ ਆਪਾਂ ਖੜੇ ਹੈਗੇ ਕੋਆਰਡੀਨੇਟ ਸਜ ਦੇ ਤੌਰਾਨ 30 ਗ੍ਰਾਮ ਹਿਰੋਇਨ ਬਰਾਮਦ ਹੋਈ ਤੇ 3 ਬੰਦੇ ਗ੍ਰਿਫਤਾਰ ਕੀਤੇ ਗਏ ਨੇ ਤੇ ਇਹ ਤੋਂ علاوہ ਦੂਜੇ ਹੋਰ ਏਰੀਆ ਚ ਚੱਲ ਰਿਹਾ ਹੈਗਾ ਇਹਦਾ ਕੰਸੋਲੀਡੇਟਡ ਰਿਪੋਰਟ ਆਪਾਂ ਤੁਹਾਨੂੰ ਛੇਤੀ ਦੇ ਦਵਾਂਗੇ ਬਾਰਡਰ ਏਰੀਆ ਤੇ ਕਮੇਟੀਆਂ ਬਣਾਈਆਂ ਗਈਆਂ ਸੀ ਮੈਂਬਰ ਬਣਾਏ ਗਏ ਸੀ ਸਰ ਉਹਦਾ ਕਿੰਨਾ ਸਾਨੂੰ ਮਿਲ ਰਿਹਾ ਸਰ ਬਹੁਤ ਚੰਗਾ ਰਿਸਪੌਂਸ ਮਿਲ ਰਿਹਾ ਹੈਗਾ ਲਗਾਤਾਰ ਆਪਾਂ ਐਫਰਟ ਕਰ ਰਹੇ ਹਾਂ ਕਿ ਉਹਨਾਂ ਨਾਲ ਸਹਿਯੋਗ ਕਰਕੇ ਉਸ ਸਹਿਯੋਗ ਦੇ ਨਾਲ ਹੀ ਆਪਾਂ ਬਾਰਡਰ ਦੇ ਏਰੀਆ 'ਚ ਜਿਹੜੀ ਡਰੋਨ ਦੀਆਂ ਗਤੀਵਿਧੀਆਂ ਹੈਗੀਆਂ ਜਾਂ ਇਸ ਮੰਗਰਸ ਦੀਆਂ ਗਤੀਵਿਧੀਆਂ ਹੈਗੀਆਂ ਉਹਨੂੰ ਕਾਬੂ ਕਰਨ ਲਈ ਉਪਰਾਲੇ ਕਰ ਰਹੇ ਹਾਂ ਸਰ ਜਿੰਦਾ ਕੀ ਛੋਟੇ ਮਦਰ ਮੈਨ ਸਾਨੂੰ ਹੱਥ ਆ ਜਾਂਦਾ ਸਸ ਮਦਰ ਸਰ ਜਿਹੜੇ ਵੱਡੇ ਉਹ ਉੱਨੇ ਇਦਾਂ ਦੀ ਕੋਈ ਗੱਲ ਨਹੀਂ ਕਿ ਹੁਣ ਛੋਟੇ ਵੱਡੇ ਕੋਈ ਗੱਲ ਨਹੀਂ ਕਿ ਜਿਹੜੇ ਆਪਾਂ ਆਪਾਂ ਕੋਈ ਵੀ ਰਿਕਵਰੀ ਕਰੀਏ ਉਹਦੇ ਵਿੱਚ ਆਪਾਂ ਕਨੈਕਸ਼ਨ ਜਿਹੜੇਗਾ ਪਿੱਛੇ ਤੋਂ ਲੈ ਕੇ ਅੱਗੇ ਤੱਕ ਨੂੰ ਸਰਚ ਕਰਦੇ ਹੈਗੇ ਤੇ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਆਉਂਦੇ ਨੇ ਉਹਨੂੰ ਆਪਾਂ ਕਾਬੂ ਕਰਦੇ ਉਹਦੇ ਵਿੱਚ ਜ਼ੀਰੋ ਟੋਲਰੈਂਸ ਹੈ ਸਾਡੇ ਵੱਲੋਂ ਨਸ਼ੇ ਦੇ ਮਾਮਲੇ 'ਚ ਕਿਸੇ ਨੂੰ ਕੋਈ ਪ੍ਰੋਟੈਕਸ਼ਨ ਨਹੀਂ ਸਰ ਜਿੱਦਾਂ ਦੀ ਇਸ ਵਾਰ ਸਫਾਈ ਕੀਤੀ ਗਈ ਹੈ ਤੁਹਾਨੂੰ ਲੱਗਦਾ ਵੀ ਇਸ ਵਾਰ ਪੂਰੀ ਨੱਥ ਪਾਈ ਜਾਏਗੀ ਬਿਲਕੁਲ ਨੱਥ ਪਾਈ ਜਾਊਗੀ ਆਪਾਂ ਕੰਟਰੋਲ ਕਰਾਂਗੇ ਇਹਨੂੰ ਸਮਾਜ ਦੇ ਸਹਿਯੋਗ ਨਾਲ ਵੀ ਮਹਿਕ ਵਿੱਚ ਜਿਹੜੇ ਦੂਜੇ ਹੈ ਵੀ ਸਰਕਾਰੀ ਜਿਹੜੇ ਮਹਿਕ ਮਹਿਕੇ ਉਹਨਾਂ ਨਾਲ ਤਾਲਮੇਲ ਕਰਕੇ ਜਿੱਦਾਂ ਸਿਹਤ ਵਿਭਾਗ ਹੈ ਬਾਕੀ ਹੋਰ ਵਿਭਾਗ ਨੇ ਉਹਨਾਂ ਨਾਲ ਤਾਲਮੇਲ ਕਰਕੇ ਆਪਾਂ ਇਹਨੂੰ ਇਹ ਹਰ ਪਾਸੇ ਇੱਕ ਹੋਲਿਸਟਿਕ ਅਪਰੋਚ ਐਡਾਪਟ ਕਰਕੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰਾਂਗੇ ਜੱਜ ਸਰ ਸੁਲਤਾਨਪੁਰ ਰੋਡ ਆ ਉੱਥੇ ਲਾਈਨਾਂ ਅੰਦਰ ਪਟੜੀਆਂ ਦੇ ਛੜਿਆਂ ਪਰ ਕਿੰਨਾ ਚਾਰਾ ਇਚਨਾਂ ਅੰਦਰ ਲਾਉਂਦੇ ਵੀ ਉੱਥੇ ਕੀ ਕੰਟਰੋਲ ਕੀਤਾ ਜਿਹੜੇ ਜਿੱਥੇ ਕਿਦੇ ਵੀ ਇਨਫੋਰਮੇਸ਼ਨ ਮਿਲਦੀ ਪੁਲਿਸ ਵੱਲੋਂ ਉੱਥੇ ਰੇਡ ਕੀਤੀ ਜਾਂਦੀ ਹੈਗੀ ਉਹਨੂੰ ਪੜਿਆ ਜਾਂਦਾ ਹੈਗਾ ਜੇ ਅਗਰ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਜਿਹੜੀ ਹੈਗੀ ਤੁਹਾਡੀ ਨੋਟਿਸ ਵਿੱਚ ਹੋਵੇ ਤੇ ਕਨਸਰਨ ਅਥਾਰਟिटीज ਨਾਲ ਸ਼ੇਅਰ ਕਰੋ ਆਪਾਂ ਉਹਦੇ ਵਿੱਚ ਇਮੀਡੀਏਟਲੀ ਕਾਰਵਾਈ ਕਰਾਂਗੇ ਸਰ ਪਾਕਿਸਤਾਨ ਬਗੈਰ ਡਰੋਨ ਰਾਹੀਂ ਨਸ਼ਾ ਹੁੰਦਾਗਾ ਇਤਾਂ ਦੀ ਕੋਈ ਤਕਨੀਕ ਨਹੀਂ ਐ ਨੇ ਲਗਾਤਾਰ एफर्ट ਹੋ ਰਿਹਾ ਪਰ ਸਾਡਾ ਬਾਰਡਰ ਬਹੁਤ ਲੰਬਾ ਹੈ ਤੇ ਪੋਰਸ ਹੈਗਾ ਉਹਦੇ ਵਿੱਚ ਉਹ ਡਿਵਾਈਸ ਜਿਹੜੀ ਹੈਗੀ 올 ਅਲੋਂਗ ਦਾ ਬਾਰਡਰ ਡਿਪਲੋਏ ਕਰਨਾ ਜਿਹੜਾ ਹੈਗਾ ਉਹ ਸਾਡੇ ਵਿੱਚ ਅੰਡਰ ਕੰਸੀਡਰੇਸ਼ਨ ਹੈਗਾ ਪਰ ਜਿਹੜੀ ਬੇਸਿਕਲੀ ਨਿਗਰਾਨੀ ਹੈਗੀ ਉਹ ਹਿਊਮਨ ਇੰਟੈਲੀਜੈਂਸ ਨਾਲ ਜਿਹੜੇ ਪਿੰਡ ਦੇ ਹੈਗੇ ਬਾਰਡਰ ਏਰੀਆ 'ਚ ਉਹਨਾਂ ਦੇ ਨਾਲ ਤਾਲਮੇਲ ਪੈਦਾ ਕਰਕੇ ਸਮਾਜਿਕ ਸਹਿਯੋਗ ਨਾਲ ਆਪਾਂ ਜਿਹੜੇ ਨਸ਼ੇ ਦੇ ਤਸਕਰ ਹੈਗੇ ਉਹਦੇ ਤੇ ਐਂਡ ਟੂ ਐਂਡ ਜਿਹੜੀ ਹੈਗੀ ਕਾਰਵਾਈ ਕਰ ਰਹੇ ਹਾਂ